ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ video kabaddi tournament final result, ਜੋ ਕਿ ਕੱਲ ਚਾਰ ਮਈ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਅਜੋ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਪੜੌਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲ ਈ ਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਪਾਈ ਤੇ ਪੜੌਲ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਪੜੌਲ ਸੈਕਿੰਡ ਤੇ ਪਾਈ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਭਵਿਸ਼ ਪਾਈ ਵਾਲਾ, ਦਸ ਕਬੱਡੀਆਂ ਪਾ ਕੇ ਨੌਂ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਬਿੱਲਾ ਖੁੱਡਾ ਵਾਲੀ ਸ਼ੇਰ ਤੇ ਮੋਨੂ ਸਿਰਸਲ, ਦੋਨਾਂ ਨੇ ਪੰਜ ਪੰਜ ਟੱਚ ਲੈ ਕੇ ਦੋ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ Australia ਦੇ ਅੱਗੇ ਗੱਲ ਕਰਦੇ ਹਾਂ Australia ਦੇ ਕਬੱਡੀ ਕੱਪ ਦੀ, ਜੋ ਕਿ ਬ੍ਰਿਸਬਨ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਫਾਈਨਲ ਮੈਚ ਹੋਇਆ ਸੀ ਸਿਡਨੀ ਕਬੱਡੀ ਕਲੱਬ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਸੈਕਿੰਡ ਤੇ ਸਿਡਨੀ ਕਬੱਡੀ ਕਲੱਬ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਅੰਬਾ ਸੁਰ ਸਿੰਘ ਵਾਲਾ ਤੇ ਬੈਸਟ ਜਾਫੀ ਬਣੇਗਾ ਸੀਲੂ ਬਾਹੂ ਅਕਬਰਪੁਰ। ਅੱਗੇ ਗੱਲ ਕਰਦੇ ਹਾਂ ਰਾਇਲ ਕਿੰਗ ਤੇ ਆਜ਼ਾਦ ਕਬੱਡੀ ਕਲੱਬ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ ਸੀ, ਜੋ ਕਿ Australia ਦੇ ਵਿੱਚ, ਤੇ ਉੱਥੇ ਫਾਈਨਲ ਮੈਚ ਹੋਇਆ ਸੀ ਆਜ਼ਾਦ ਕਬੱਡੀ ਕਲੱਬ ਤੇ ਮੀਰੀ ਪੀਰੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਮੀਰੀ ਪੀਰੀ ਫਸਟ ਤੇ ਆਜ਼ਾਦ ਕਬੱਡੀ ਕਲੱਬ ਸੈਕਿੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਮੇਸ਼ੀ ਹਰਖੋਵਾਲ, ਬਾਈ ਕਬੱਡੀਆਂ ਪਾ ਕੇ ਇੱਕੀ ਨੰਬਰ ਲੈਤੇ ਤੇ Australia ਦੇ ਕਬੱਡੀ ਕੱਪਾਂ ਦਾ ਪੰਜਵੀਂ ਵਾਰ ਲਗਾਤਾਰ ਬੈਸਟ ਰੇਡਰ ਬਣਿਆ। ਤੇ ਬੈਸਟ ਜਾਫੀ ਬਣੇਗਾ ਜਾਦਾ ਸੁਰਖਪੁਰ, ਗਿਆਰਾਂ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਗਈਆਂ ਸਨ। ਹਾਂਜੀ, ਇਹ ਸੀ ਵੀਡੀਓ ਚਾਰ ਮਈ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।